astrology ਦੇ ਵਿੱਚ ਇੱਕ ਚੀਜ਼ ਹੋਰ ਵੀ ਹੁੰਦੀ ਹੈ ਵੀ ਕਿਸੇ ਬੰਦੇ ਨੇ, ਜਿਵੇਂ ਇੱਕ ਤੁਸੀਂ ਐਸਟ੍ਰੋਲੋਜਰ ਹੈਗੇ ਹੋ, ਤੁਹਾਨੂੰ ਆਪਦਾ ਬਰਥ ਚਾਰਟ ਦਿਖਾਤਾ, ਤੁਸੀਂ ਉਹਨੇ ਆਪਦਾ ਦੱਸਦਾ ਮੈਂ ਫਲਾਣੇ ਦਿਨ ਜੰਮਿਆ, ਫਲਾਣੇ ਟਾਈਮ ਜੰਮਿਆ, ਫਲਾਣਾ ਮੇਰਾ ਨਾਂ ਹੈ, ਤੁਸੀਂ ਉਹਨੂੰ ਦੱਸਤਾ ਤੇ ਕਿਸੇ ਹੋਰ ਕੋਲ ਗਿਆ, ਉਹਨੇ ਦੱਸਤਾ, ਉਹਦੇ 'ਚ ਫਰਕ ਆ ਗਿਆ, ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ?
<laughs> ਇਹਦੇ ਵਾਸਤੇ ਜ਼ਿੰਮੇਦਾਰ ਹੈ, ਜਿਵੇਂ ਆਪਾਂ ਗੁਰਬਾਣੀ ਦੀ ਗੱਲ ਕਰ ਰਹੇ ਸੀਗੇ ਕਿ ਨਾ ਇੰਟਰਪ੍ਰੀਟੇਸ਼ਨ ਕਿਵੇਂ ਹੋ ਰਹੀ ਹੈ, ਸਮਝਾਇਆ ਕਿਵੇਂ ਜਾ ਰਿਹਾ ਹੈ, ਤਾਂ ਇਹਦੇ ਵਾਸਤੇ ਇੱਕ ਜ਼ਿੰਮੇਵਾਰੀ ਹਰ ਇਨਸਾਨ ਦੀ ਇਹ ਬਣਦੀ ਹੈ ਮੇਰੇ ਖਿਆਲ ਨਾਲ, ਉਹਨੂੰ ਨਾ ਬੇਸਿਕ ਪੜ੍ਹਾਈ ਕਰਨੀ ਚਾਹੀਦੀ ਹੈ ਇੱਕ ਕੁਨਬੇ 'ਚ ਇੱਕ ਨੂੰ।
ਹੂੰ
ਤੁਸੀਂ ਇੱਕ ਚੀਜ਼ ਦੇਖੀ ਹੋਣੀ ਭਾਜੀ ਕਿ ਨਾ ਹਰ ਪਰਿਵਾਰ 'ਚ ਨਾ ਬੜੇ ਟੱਬਰ 'ਚ ਇੱਕ ਬੰਦਾ, ਹਰ ਸਰਕਲ 'ਚ ਇੱਕ ਦੋਸਤ ਐਵੇਂ ਦਾ ਹੁੰਦਾ ਜਿਹਨੂੰ ਆਪਾਂ ਦਵਾਈ ਪੁੱਛ ਲੈਂਦੇ ਹਾਂ।
ਹੂੰ
ਹਮੇਸ਼ਾ ਡਾਕਟਰ ਵੱਲ ਨੂੰ ਨਹੀਂ ਭੱਜਦੇ, ਯਾਰ ਇਹ ਚੀਜ਼ ਹੈ, ਕੋਈ ਟੋਟਕਾ ਪੁੱਛ ਲੈਂਦੇ ਆ, ਕੋਈ ਘਰ ਦੀ ਰੈਮੇਡੀ ਪੁੱਛ ਲੈਂਦੇ ਹਾਂ, ਉਹਨੂੰ ਇੰਨੀ ਕੁ ਨੌਲੇਜ ਹੁੰਦੀ ਹੈ।
ਹੂੰ ਹੂੰ
ਇੰਨੀ ਕੁ ਨੌਲੇਜ ਹਰ ਪਰਿਵਾਰ 'ਚ ਕਿਸੇ ਨੂੰ ਮਾੜੀ ਮੋਟੀ ਹੋਣੀ ਚਾਹੀਦੀ ਹੈ। ਹਰ ਬੰਦੇ ਨੂੰ ਅੱਜ ਕੱਲ੍ਹ ਬੰਦਾ ਨੌਲੇਜ ਚੱਕੀ ਫਿਰਦਾ ਹੈ ਯੋਗ ਦੀ, ਦਵਾਈਆਂ ਦੀ, ਲੈਣ ਦੀ, ਇਹ ਵੀ ਉਹਦਾ ਇੱਕ ਪਾਰਟ ਹੈ। ਜਿਵੇਂ ਨੈਚੁਰੋਪੈਥੀ ਦੀ, ਇਹ ਖਾਓ ਇਹ ਨਾ ਖਾਓ, ਉੱਦਾਂ ਹੀ ਇਹ ਵੀ ਇੱਕ ਲਾਈਫ ਦਾ ਅੱਜ ਦੀ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਪਾਰਟ ਹੈ ਕਿ ਕੋਈ ਤੁਹਾਨੂੰ ਕੀ ਸਮਝਾ ਰਿਹਾ ਹੈ ਨਾ, ਇਹਦੀ ਸਮਝ ਤੁਹਾਡੇ ਅੰਦਰ ਪਹਿਲਾਂ ਹੋਣੀ ਚਾਹੀਦੀ ਹੈ।
ਹੂੰ ਹੂੰ
ਕਿਉਂਕਿ astrology ਦੇ ਵੀ ਨਾ ਪਾਰਟ ਅਲੱਗ-ਅਲੱਗ ਹੋ ਗਏ ਭਾਜੀ। ਲਾਲ ਕਿਤਾਬ ਅਲੱਗ ਹੈ, ਵਾਸਤੂ ਅਲੱਗ ਹੈ।
ਮੈਂ ਇਸੇ ਚੀਜ਼ ਤੇ ਆ ਰਿਹਾ ਸੀ ਹੁਣ।
ਹਾਂਜੀ ਹਾਂਜੀ ਹਾਂਜੀ। ਤੇ ਸਮੁੰਦਰਿਕ ਸ਼ਾਸਤਰ ਅਲੱਗ ਹੈ, ਬਲਕਿ ਸਮੁੰਦਰਿਕ ਸ਼ਾਸਤਰ ਦਾ ਰੈਫਰੈਂਸ ਪੰਜਵੀਂ ਪਾਤਸ਼ਾਹੀ ਦੇ ਟਾਈਮ ਤੋਂ ਵੀ ਮਿਲਦਾ ਹੈ।
ਹਾਂ। ਅੱਛਾ।
ਮਹਾਰਾਜ ਗੰਗਾ ਦੇ ਕਿਨਾਰੇ ਬੈਠੇ ਸੀਗੇ ਤਾਂ ਆਰਾਮ ਕਰ ਰਹੇ ਸੀ, ਤਾਂ ਉੱਥੇ ਇੱਕ ਪੰਡਤ ਜੀ ਆਏ, ਸ਼ਾਇਦ ਉਹਨਾਂ ਦਾ ਨਾਮ ਪੰਡਤ ਦੁਰਗਾ ਦਾਸ ਸੀ।
ਹੂੰ ਹੂੰ
ਤਾਂ ਉਹਨਾਂ ਨੇ ਮਹਾਰਾਜ ਦੇ ਪੈਰਾਂ 'ਚ ਪਦਮ ਦਾ ਚਿੰਨ੍ਹ ਦੇਖਿਆ।
ਅੱਛਾ।
ਹਾਂ, ਤਾਂ ਉਹ ਬੜੀ ਦੇਰ ਤੱਕ ਉਸ ਪਦਮ ਦੇ ਚਿੰਨ੍ਹ ਨੂੰ ਨਿਹਾਰਦੇ ਰਹੇ।
ਹੂੰ
ਜਦੋਂ ਉਸ ਪਦਮ ਦੇ ਚਿੰਨ੍ਹ ਮਹਾਰਾਜ ਉੱਠ ਕੇ ਬੈਠੇ ਤਾਂ ਉਹਨਾਂ ਨੇ ਮਹਾਰਾਜ ਨੂੰ ਦੱਸਿਆ ਵੀ ਤੁਹਾਡੇ ਪੈਰ ਦੇ ਥੱਲੇ ਪਦਮ ਦਾ ਚਿੰਨ੍ਹ ਹੈ, ਮਹਾਂਪੁਰਖੋਂ ਤੁਸੀਂ ਕੌਣ ਹੋ? ਜਾਂ ਤਾਂ ਇਹ ਕਿਸੇ ਚੱਕਰਵਰਤੀ ਰਾਜੇ ਦੇ ਹੁੰਦਾ ਹੈ ਜਾਂ ਫਿਰ ਕਿਸੇ ਵਿਸ਼ਨੂੰ ਅਵਤਾਰ ਪਹੁੰਚੀ ਹੋਈ ਰੂਹ ਜਿਹੜੇ ਧਰਮ ਨੂੰ ਚਲਾਉਣ ਵਾਲੇ ਲੋਕ ਨੇ ਉਹਨਾਂ ਤੇ ਹੁੰਦਾ।
ਹੂੰ
ਉਹ ਕਹਿੰਦੇ, ਮਹਾਰਾਜ ਨੇ ਕਿਹਾ ਮੈਂ ਦੋਨਾਂ 'ਚ ਕੋਈ ਨਹੀਂ ਹੈਗਾ।
ਹੂੰ
ਤੇ ਉਹ ਪੰਡਤ ਜੀ ਦੀ ਸੇਵਾ ਤੇ ਉਹਨਾਂ ਨੂੰ ਦਕਸ਼ਨਾ ਦੇਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਆਪ ਦਾ ਦਕਸ਼ਨਾ ਲਓ। ਕਹਿੰਦੇ ਨਹੀਂ ਮਹਾਰਾਜ, ਜੇ ਮੇਰੀ astrology ਤੇ ਮੇਰਾ ਵਿਗਿਆਨ ਸਹੀ ਹੈ ਤਾਂ ਜਦੋਂ ਤੁਸੀਂ ਉਸ ਗੱਦੀ ਤੇ ਵਿਰਾਜਮਾਨ ਹੋਵੋਗੇ ਮੈਂ ਉਦੋਂ ਤੁਹਾਡੇ ਤੋਂ ਇਹ ਦਕਸ਼ਨਾ ਲਊਂਗਾ, ਤੁਸੀਂ ਮੈਨੂੰ ਉਦੋਂ ਯਾਦ ਕਰਿਓ।
ਉਹਨਾਂ ਨੇ ਲਈ ਨਹੀਂ ਉਹ ਦਰਸ਼ਨ।
ਉਦੋਂ ਨਹੀਂ ਲਈ।
ਹੂੰ
ਜਦੋਂ ਮਹਾਰਾਜ ਆਪਣੀ ਗੱਦੀ ਤੇ ਪਹੁੰਚੇ ਤਾਂ ਮਹਾਰਾਜ ਨੇ ਉਸ ਗੱਲ ਨੂੰ ਯਾਦ ਰੱਖਿਆ ਤੇ ਬੁਲਾਇਆ।
ਹੂੰ ਹੂੰ
ਇਹ ਇੱਕ ਸੂਰਜ ਪ੍ਰਕਾਸ਼ ਗ੍ਰੰਥ ਦੀ ਕਥਾ ਦਾ ਰੈਫਰੈਂਸ ਮੈਂ ਤੁਹਾਨੂੰ ਦੱਸ ਰਿਹਾ। ਜਦੋਂ ਅਸੀਂ ਜਿੱਥੇ ਅਸੀਂ ਕੰਡੈਮਡ ਕਰਦੇ ਹਾਂ ਉੱਥੇ ਸਾਨੂੰ ਇਹ ਵੀ ਪੜ੍ਹ ਲੈਣਾ ਚਾਹੀਦਾ ਹੈ ਕਿ ਜਿਹੜੇ ਫਰਕ ਨੇ ਨਾ, ਇਹ ਗੁਰਬਾਣੀ ਨੇ ਕਦੇ ਵੀ ਨਹੀਂ ਪਾਏ।
ਅੱਛਾ। ਹਾਂ।
ਗੁਰਬਾਣੀ ਇੱਕ ਕਰਨ ਲਈ ਹੈ, ਮਹਾਰਾਜ ਇੱਕ ਕਰਨ ਲਈ ਨੇ। ਇਹ ਫਰਕ ਪਾਉਣ ਲਈ ਤਾਂ ਛੋਟੇ ਛੋਟੇ ਤੱਤ ਨੇ, ਉੱਥੋਂ ਚੱਲਦੀ ਹੈ।
ਹੂੰ
ਗੱਲ ਹੋ ਰਹੀ ਸੀਗੀ ਵੱਖਰੀ ਵੱਖਰੀ astrology ਦੀ, ਇਹ ਸਮੁੰਦਰਕ ਸ਼ਾਸਤਰ ਸੀਗਾ।
ਜੀ ਜੀ।